ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ Queen Boutique ਬਠਿੰਡਾ ਤੋਂ। ਜਿਸ ਤਰ੍ਹਾਂ ਕਿ ਅਸੀਂ ਲਾਸਟ ਵੀਡੀਓ ਦੇ ਵਿੱਚ ਤੁਹਾਨੂੰ ਡਿਜੀਟਲ ਪੇਂਟ ਦੇ ਸੂਟ ਜੋ ਆਪਾਂ ਰੈਡੀ ਕੀਤੇ ਸੀਗੇ ਜਾਂ ਪੇਂਟ ਕਰਵਾਏ ਤੁਹਾਨੂੰ ਦਿਖਾਏ ਸੀਗੇ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਕੋਲ ਇੱਕ ਨਵਾਂ ਪੈਟਰਨ ਲੈ ਕੇ ਆਏ ਹਾਂ, ਜੋ ਕਿ ਇਹ ਵੀ ਪੇਂਟਿੰਗ ਹੈ, ਸਪਰੇਅ ਪੇਂਟਿੰਗ ਦੇ ਆਪਾਂ ਜਾਰਜਟ ਦੇ ਸਟੱਫ ਦੇ ਉੱਪਰ ਆਪਾਂ ਸੂਟ ਰੈਡੀ ਕੀਤੇ ਆ। ਇਹਦੇ ਵਿੱਚ ਆਪਣੇ ਕੋਲੇ 4 ਤੋਂ 5 ਸੂਟ ਰੈਡੀ ਨੇ, ਜਿਨ੍ਹਾਂ ਦੇ ਸਭ ਦੀ ਜਿਹੜੀ ਹੈਗੀ ਡਿਜ਼ਾਈਨਿੰਗ ਅਲੱਗ-ਅਲੱਗ ਡਿਜ਼ਾਈਨਿੰਗ ਹੈ। ਜਿਹੜਾ ਇਹ ਵਾਲਾ ਲੈਮਨ ਸ਼ੇਡ ਦੇ ਉੱਪਰ ਆਪਾਂ ਮਜੈਂਟਾ ਦੇ ਨਾਲ ਬਰਸ਼ਿੰਗ ਪੇਂਟਿੰਗ ਕਰਕੇ ਇਹਨੂੰ ਰੈਡੀ ਕੀਤਾ ਹੋਇਆ। ਸੈਕਿੰਡ ਜਿਹੜਾ ਸੂਟ ਹੈਗਾ, ਇਹ ਨਿਓਨ ਸ਼ੇਡ ਦੇ ਉੱਪਰ ਆਪਾਂ ਰੈਡੀ ਕੀਤਾ। ਇਹ ਸਾਰੇ ਸੂਟ ਜਿਹੜੇ ਹੈਗੇ ਵਿਦ ਦੁਪੱਟਾ ਨੇ। ਜਿਹੜਾ ਆਪਣਾ ਥਰਡ ਹੈਗਾ, ਇਹ ਵੀ ਜਿਹੜਾ ਹੈਗਾ ਲਾਈਟ ਸ਼ੇਡ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ ਹੋਇਆ, ਪੇਂਟਿੰਗ ਕੀਤੇ ਹੋਏ ਸੂਟ ਨੇ। ਜਿਹੜਾ ਇਹ ਵਾਲਾ ਸ਼ੇਡ ਹੈਗਾ, ਇਹ ਵੀ ਜਾਰਜਟ ਦੇ ਸਟੱਫ ਦੇ ਉੱਪਰ ਨੇ। ਇਹ ਚੈੱਕ ਜਾਰਜਟ ਹੈ। ਇਹਦੇ ਵਿੱਚ ਆਪਣੇ ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਦੋ ਸੂਟ ਜਿਹੜੇ ਹੈਗੇ ਆ ਸੇਮ ਰੈਡੀ ਨੇ। ਇਹਨਾਂ ਦੇ ਵਿੱਚੋਂ ਅਸੀਂ ਤੁਹਾਨੂੰ ਇੱਕ ਸੂਟ ਦਾ ਜੋ ਹੈਗਾ ਦੁਪੱਟਾ ਖੋਲ ਕੇ ਦਿਖਾ ਦਿੰਦੇ ਆ ਕਿ ਇਹਨਾਂ ਦੇ ਉੱਪਰ ਜਿਹੜੀ ਹੈਗੀ ਆ ਕਿਸ ਤਰ੍ਹਾਂ ਪੇਂਟਿੰਗ ਹੋ ਕੇ ਇਹਨਾਂ ਦੀ ਲੁੱਕ ਆਈ ਆ। ਤਾਂ ਇਹਨਾਂ ਦੇ ਜੋ ਦੁਪੱਟੇ ਨੇ, 2.5-2.5 ਮੀਟਰ ਦੇ ਦੁਪੱਟੇ ਨੇ ਤੇ 5 ਮੀਟਰ ਦਾ ਜੋ ਹੈਗਾ ਆਪਣਾ ਇਹ ਸੂਟ ਹੈ। ਇਹਨਾਂ ਦੇ ਬੈਕ ਫਰੰਟ ਦੇ ਉੱਪਰ ਜਿਹੜੀ ਹੈਗੀ ਪੇਂਟਿੰਗ ਕੀਤੀ ਹੋਈ ਹੈ, ਬਾਜੂ ਤੇ ਪੇਂਟਿੰਗ ਹੈ ਤੇ ਦੁਪੱਟੇ ਦੇ ਉੱਪਰ ਵੀ ਜਿਹੜੀ ਹੈਗੀ ਹੈ ਪੇਂਟਿੰਗ ਕੀਤੀ ਹੋਈ ਹੈ। ਤੁਹਾਨੂੰ ਇਹ ਵਾਲਾ ਅਸੀਂ ਪੀਸ ਖੋਲ ਕੇ ਦਿਖਾ ਦਿੰਦੇ ਆ ਕਿ ਇਸ ਦੇ ਉੱਪਰ ਜਿਹੜੀ ਹੈਗੀ ਲੁੱਕ ਕਿਸ ਤਰ੍ਹਾਂ ਦੀ ਲੱਗਦੀ ਹੈ। ਇਹਦਾ ਤੁਸੀਂ ਦੇਖ ਸਕਦੇ ਹੋ ਕਿ ਜੋ ਇਹਦਾ ਆਪਣਾ ਫਰੰਟ ਹੈ, ਇਹਦੇ ਫਰੰਟ ਦੇ ਉੱਪਰ ਜਿਹੜੀ ਹੈਗੀ ਪੇਂਟਿੰਗ ਹੋਈ ਹੈ, ਤਾਂ ਇਸ ਦੇ ਬੈਕ ਦੇ ਉੱਪਰ ਵੀ ਐਜ਼ it same he painting ਹੈ। ਇਸ ਦੇ ਬਾਜੂ ਦੇ ਉੱਪਰ ਜੋ ਹੈਗਾ ਬਾਰਡਰ ਬਣਿਆ ਹੋਇਆ ਹੈਗਾ, ਬਾਰਡਰ ਬਣ ਕੇ ਉਸ ਦੇ ਉੱਪਰ ਜਿਹੜੇ ਹੈਗੇ ਫਲਾਵਰ ਪਾਇਆ ਹੋਇਆ ਹੈਗਾ ਬਾਜੂ ਦੇ ਉੱਪਰ। ਇਹ ਇਹਨਾਂ ਦੀ ਬਾਜੂ ਆਪਾਂ ਇਹਦੇ ਨਾਲ ਰੈਡੀ ਕੀਤੀ ਹੈ। ਇਹਦੇ ਦੁਪੱਟੇ ਦੇ ਉੱਪਰ ਵੀ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਹੈ, ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ। ਤੁਹਾਨੂੰ ਅਸੀਂ ਦੁਪੱਟਾ ਵੀ ਜੋ ਹੈਗਾ ਖੋਲ ਕੇ ਦਿਖਾ ਦਿੰਨੇ ਆ ਕਿ ਇਸ ਦੇ ਵਿੱਚ ਦੁਪੱਟੇ ਦੀ ਕਿਸ ਤਰ੍ਹਾਂ ਦੀ ਲੁੱਕ ਆਉਂਦੀ ਹੈ। ਇਹ ਤੁਸੀਂ ਈਜ਼ੀਲੀ ਕਿਤੇ ਵੀ ਇਸ ਸੂਟ ਨੂੰ ਤੁਸੀਂ ਛੋਟੇ ਫੰਕਸ਼ਨ ਦੇ ਵਿੱਚ ਜਾਂ ਕੈਜੂਅਲ ਵੀਅਰ ਦੇ ਵਿੱਚ, ਆਫਿਸ ਵੀਅਰ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਇਹਦੇ ਜਿਹੜੇ ਹੈਗੇ ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਆ ਰਹੀ ਹੈ। ਇਹਦੇ ਜਿਹੜਾ ਹੈਗਾ ਫੋਰ ਸਾਈਡ ਦੇ ਉੱਪਰ ਇਸ ਦੁਪੱਟੇ ਦੇ ਬਾਰਡਰ ਬਣਿਆ ਹੋਇਆ ਹੈਗਾ ਤੇ ਇਸ ਦੇ ਜਿਹੜਾ ਹੈਗਾ ਵਿੱਚ ਜਿਹੜੇ ਹੈਗੇ ਫਲਾਵਰ ਪਾ ਕੇ, ਬਾਰਡਰ ਘੁਮਾ ਕੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਇਸ ਦੁਪੱਟੇ ਨੂੰ ਰੈਡੀ ਕੀਤਾ। ਇਹਦੇ ਨਾਲ ਜਿਹੜਾ ਹੈਗਾ ਆਪਾਂ ਆਹ ਵਾਲਾ ਸੂਟ ਇਹਦੇ ਨਾਲ ਰੈਡੀ ਕੀਤਾ। ਜਿਹੜਾ ਹੈਗਾ ਸੈਕਿੰਡ ਸੂਟ ਹੈ, ਉਸ ਦੀ ਵੀ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਦਿਖਾ ਸਕਦੇ ਹਾਂ। ਇਹਦਾ ਜਿਹੜਾ ਹੈਗਾ ਇਸ ਸੂਟ ਦੇ ਵੀ ਜਿਹੜੀ ਹੈਗੀ ਆ ਫਰੰਟ ਤੇ ਬੈਕ ਦੇ ਉੱਪਰ ਵੀ ਜਿਹੜਾ ਹੈਗਾ ਇਸ ਤਰ੍ਹਾਂ ਜਿਹੜੀ ਹੈਗੀ ਆ ਡਿਜ਼ਾਈਨਿੰਗ ਕੀਤੀ ਹੋਈ ਆ। ਤਾਂ ਇਹਦਾ ਵੀ ਜਿਹੜਾ ਦੁਪੱਟਾ ਹੈਗਾ ਬਹੁਤ ਪਿਆਰਾ ਦੁਪੱਟਾ ਹੈ। ਇਹ ਨਿਓਨ ਸ਼ੇਡ ਦੇ ਉੱਪਰ ਹੈ। ਇਹਨੂੰ ਵੀ ਤੁਸੀਂ ਕਿਤੇ ਵੀ ਜ਼ਿਆਦਾ ਆਪਣਾ ਵੀਅਰ ਕਰ ਸਕਦੇ ਹੋ।
ਇਹਦੇ ਉੱਪਰ ਵੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਪਾਂ ਸੂਟ ਨੂੰ ਰੈਡੀ ਕੀਤਾ ਹੋਇਆ। ਇਹਨਾਂ ਸੂਟਾਂ ਦੇ ਅਸੀਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਇਹਨਾਂ ਦੇ ਆਪਾਂ ਇਹਨਾਂ ਦੇ ਆਰਡਰ ਵੀ ਲੈ ਸਕਦੇ ਹਾਂ। ਜਿਹੜਾ ਥਰਡ ਸੂਟ ਹੈ, ਇਹ ਬਿਲਕੁਲ ਐਵੇਂ ਦੀ ਲੁੱਕ ਆਉਂਦੀ ਹੈ ਕਿ ਪ੍ਰਿੰਟਿੰਗ ਸੂਟ ਹੈ, ਬਟ ਇਹਦੇ ਉੱਪਰ ਆਪਾਂ ਇਹਨੂੰ ਪੇਂਟ ਕੀਤਾ ਹੋਇਆਗਾ। ਪੇਂਟ ਨਾਲ ਇਸ ਸੂਟ ਨੂੰ ਰੈਡੀ ਕੀਤਾ ਹੋਇਆ ਪਲੇਨ ਸਟੱਫ ਦੇ ਉੱਪਰ। ਇਹਦੇ ਵੀ ਦੁਪੱਟੇ ਦੀ ਲੁੱਕ ਬਹੁਤ ਹੀ ਸੋਹਣੀ ਆਉਂਦੀ ਹੈ। ਇਹਨੂੰ ਕੋਈ ਵੀ ਗਰਲਸ ਜਾਂ ਕੋਈ ਵੀ ਏਜ ਦਾ ਇਹਨੂੰ ਵੀਅਰ ਕਰ ਸਕਦਾ। ਇਹਦਾ ਵੀ ਜਿਹੜਾ ਹੈਗਾ ਆਲ ਓਵਰ ਸੂਟ ਬਣਦਾ। ਇਹਨੂੰ ਤੁਸੀਂ ਲੈਸ ਵਗੈਰਾ ਲਗਾ ਕੇ ਜਾਂ ਥੋੜਾ ਬਹੁਤ ਇਹਦੇ ਉੱਪਰ ਟੱਚ ਅਪ ਦੇ ਕੇ ਹੈਂਡ ਵਰਕ ਦਾ ਇਹਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਇਸ ਡਿਜ਼ਾਈਨ ਦੇ ਵਿੱਚ ਤੁਹਾਡੇ ਤੋਂ ਆਰਡਰ ਲੈ ਸਕਦੇ ਹਾਂ। ਜਿਹੜਾ ਆਪਣੇ ਕੋਲੇ ਫੋਰਥ ਪੈਟਰਨ ਹੈ, ਇਹ ਬਹੁਤ ਹੀ ਅਟਰੈਕਟਿਵ ਸ਼ੇਡ ਹੈ। ਇਹਦੇ ਵੀ ਜੋ ਹੈਗਾ ਲਾਈਨਿੰਗ ਦੇ ਉੱਪਰ ਬੈਕ ਫਰੰਟ ਹੈ, ਬਾਜੂ ਦੇ ਉੱਪਰ ਵੀ ਹੈ। ਤਾਂ ਇਹਦਾ ਵੀ ਜਿਹੜਾ ਦੁਪੱਟਾ ਹੈਗਾ ਬਹੁਤ ਹੀ ਸੋਹਣੀ ਇਹਦੀ ਲੁੱਕ ਆਉਂਦੀ ਹੈ। ਇਹਦਾ ਵੀ ਤੁਹਾਨੂੰ ਦੁਪੱਟਾ ਖੋਲ ਕੇ ਦਿਖਾ ਸਕਦੇ ਹਾਂ। ਇਹਦਾ ਵੀ ਦੁਪੱਟਾ ਬਹੁਤ ਹੀ ਮਤਲਬ ਇਹਦੀ ਜਿਹੜੀ ਲੈਂਥ ਹੈਗੀ ਹੈ 2.5 ਮੀਟਰ ਹੈ, ਤਾਂ ਤੁਸੀਂ ਇਹਨੂੰ ਜਿਹੜਾ ਹੈਗਾ ਈਜ਼ੀਲੀ ਇਹਨੂੰ ਕਰ ਸਕਦੇ ਹੋ, ਕੈਰੀ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਹੈਗਾ ਲਾਈਨਿੰਗ ਦੁਪੱਟਾ। ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਸੇਮ ਸਟੱਫ ਦੇ ਵਿੱਚ ਦੋ ਸ਼ੇਡ ਅਵੇਲੇਬਲ ਨੇ। ਇਹਦੇ ਵਿੱਚ ਇੱਕ ਜਿਹੜਾ ਗ੍ਰੀਨ ਸ਼ੇਡ ਹੈ, ਇੱਕ ਬੇਬੀ ਪਿੰਕ ਸ਼ੇਡ ਹੈ। ਤਾਂ ਤੁਸੀਂ ਜੇਕਰ ਇਹਨਾਂ ਡਿਜ਼ਾਈਨਾਂ ਨੂੰ ਤੁਸੀਂ ਰਿਪੀਟ ਕਰਨਾ ਚਾਹੁੰਦੇ ਹੋ, ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕਲਰ ਦੇ ਵਿੱਚ ਤੁਸੀਂ ਪੇਂਟ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਆਪਦੀ ਚੁਆਇਸ ਦੇ ਅਕੋਰਡਿੰਗ ਇਹਨੂੰ ਤੁਸੀਂ ਕਾਟਨ ਦੇ ਸਟੱਫ ਦੇ ਉੱਪਰ ਤੇ ਜਾਰਜਟ ਦੇ ਸਟੱਫ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਮੋਸਟਲੀ ਜਿਹੜਾ ਇਹ ਪੇਂਟਿੰਗ ਹੈਗੀ ਹੈ ਜਾਰਜਟ ਦੇ ਸਟੱਫ ਦੇ ਉੱਪਰ ਹੀ ਰੈਡੀ ਕੀਤੀ ਜਾਂਦੀ ਹੈ, ਤਾਂ ਕਿ ਇਹਦੇ ਉੱਪਰ ਜਿਹੜੀ ਹੈਗੀ ਹੈ ਬਰਸ਼ਿੰਗ ਬਹੁਤ ਈਜ਼ੀਲੀ ਹੁੰਦੀ ਹੈ ਤੇ ਲੁੱਕ ਬਹੁਤ ਖਿਲ ਕੇ ਆਉਂਦੀ ਹੈ ਇਹਦੇ ਉੱਪਰ। ਜਿਸ ਤਰ੍ਹਾਂ ਜਿਵੇਂ ਇਹਦੇ ਵਿੱਚ ਆਪਾਂ ਫਲਾਵਰ ਕੀਤੇ ਹੋਇਆ, ਤਾਂ ਇਹਦੇ ਉੱਪਰ ਜਿਹੜਾ ਹੈਗਾ ਕਲਰ ਬਹੁਤ ਸੋਹਣਾ ਬਣਦਾ ਜਾਰਜਟ ਦੇ ਸਟੱਫ ਦੇ ਉੱਪਰ। ਇਹਦੇ ਵਿੱਚ ਜਿਵੇਂ ਦਾ ਕਲਰ ਆਪਾਂ ਕਵਾਂਗੇ ਉਹ ਉਵੇਂ ਦਾ ਹੀ ਕਲਰ ਬਣ ਜਾਂਦਾ, ਜੇ ਲਾਈਟ ਸ਼ੇਡ ਲੁੱਕ ਨਹੀਂ ਆਉਂਦੀ। ਤੁਸੀਂ ਇਹਨਾਂ ਡਿਜ਼ਾਈਨਾਂ ਨੂੰ ਜੇਕਰ ਕਿਸੇ ਵੀ ਕਲਰ ਤੇ ਰਿਪੀਟ ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਅਸੀਂ ਤੁਹਾਡੇ ਸੇਮ ਸੂਟ ਰੈਡੀ ਕਰਕੇ ਦੇ ਸਕਦੇ ਹਾਂ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਨੇ ਤਾਂ ਤੁਸੀਂ ਇਹਨਾਂ ਦੇ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਮੇਰੇ WhatsApp number 6280846521 ਤੇ ਮੈਸੇਜ ਕਰਕੇ ਇਹਨਾਂ ਸੂਟਾਂ ਨੂੰ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। Thank you.